ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ। ਅਠਾਰਾਂ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਚਲੋ ਜੀ, ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਾਂਗੇ। ਲਓ ਜੀ, ਧਾਗਾ ਪਿੱਛੇ ਕਰਾਂਗੇ ਆਪਾਂ ਤੇ ਜਿਹੜੇ ਆਪਣੇ ਆਹ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਕੇ ਦੋ ਕੁੰਡੇ ਆਪਾਂ ਇਸ ਸਿਲਾਈ ਤੇ ਲਵਾਂਗੇ, ਦੋ ਕੁੰਡੇ ਆਪਾਂ ਇਹਦੇ ਤੇ ਲਵਾਂਗੇ ਤੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ।
ਅੱਛਾ, ਉਹ ਉਹਨਾਂ ਤਿੰਨ ਤਰੀਕ ਨੂੰ ਹੈ ਪ੍ਰੋਗਰਾਮ।
ਹੁਣ ਆਪਾਂ ਆਹ ਚਾਰ ਕੁੰਡੇ ਆ ਜਿਹੜੇ, ਇਹਨਾਂ ਨੂੰ
ਤਿੰਨ ਤਰੀਕ ਨੂੰ ਆ ਪ੍ਰੋਗਰਾਮ ਜੀ, ਗੁਰਦੁਆਰਾ ਨੀ ਦੂਏ ਚ ਆਪਣਾ ਉਹ ਨਾ ਰੋਡ
ਇਹਨਾਂ ਨੂੰ ਹੁਣ ਆਪਾਂ ਪਹਿਲਾਂ ਇਸ ਸਿਲਾਈ ਤੇ ਲਵਾਂਗੇ
ਗੁਰਦੁਆਰਾ ਦੇ ਪਿਛਲੇ ਪਾਸੇ ਨਵੀਂ ਬਣੀ ਆ ਉੱਥੇ ਦਫ਼ਤਰ ਉਹ।
ਤੇ ਆਹ ਦੋ ਕੁੰਡੇ ਤਾਰ ਕੇ ਇਹਨਾਂ ਨੂੰ ਆਪਾਂ ਇਸ ਸਿਲਾਈ ਤੇ ਲਵਾਂਗੇ।
ਉਹ ਆਹੋ, ਉਹ ਨਾ ਜੇ ਹਾਂ ਜੋ ਉਹ ਕੁੜੀ ਦਾ ਪਾਠ ਜੇ ਪਹਿਲੇ ਉਹ।
ਸਿੱਧੇ ਬਣਾ ਦੇਵਾਂਗੇ, ਚਾਰੇ ਕੁੰਡੇ ਸਿੱਧੇ ਬਣਾ ਲਵਾਂਗੇ।
ਦੋ ਤਿੰਨ ਵਜੇ।
ਹੁਣ ਆਪਣੇ ਕੋਲੇ ਪੰਜ ਕੁੰਡੇ ਰਹਿ ਗਏ,
ਹਾਂ।
ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ।
ਅੱਜ
ਇੱਥੇ ਆਪਾਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਹਾਂ ਤੇ ਡਿਜ਼ਾਈਨ ਇਹ ਵੱਡਾ ਬਣਦਾ ਤਾਂ ਆਪਾਂ ਇੱਕ ਹੀ ਡਿਜ਼ਾਈਨ ਸਟਾਰਟ ਕੀਤਾ। ਇੱਥੇ ਜਦੋਂ ਤੁਸੀਂ ਪਾਉਣੇ ਆ ਅੱਗੇ ਤੋਂ ਅੱਗੇ, ਆਪਾਂ ਜਦੋਂ ਕੋਟੀ ਸਵੈਟਰ ਵਾਸਤੇ ਡਿਜ਼ਾਈਨ ਬਣਾਉਣਾ, ਇੱਧਰ ਤਾਂ ਆਪਣੇ ਪੰਜ ਚੱਲ ਜਾਣਗੇ ਕੁੰਡੇ ਜੀ, ਇੱਧਰ ਪੰਜ ਚਾਹੀਦੇ ਆ, ਇੱਥੇ ਆਪਾਂ ਨੂੰ ਦਸ ਕੁੰਡੇ ਚਾਹੀਦੇ ਆ ਜੀ। ਜਦੋਂ ਆਪਾਂ ਇਹ ਤਾਂ ਆਪਾਂ ਇੱਕ ਹੀ ਡਿਜ਼ਾਈਨ ਬਣਾਇਆ, ਆਪਣੇ ਕੋਟੀ ਸਵੈਟਰ 'ਚ ਕਿਹੜਾ ਇੱਕ ਡਿਜ਼ਾਈਨ ਬਣਨਾ। ਜਿੰਨੇ ਵੀ ਤੁਹਾਡੇ ਅਠਾਰਾਂ ਅਠਾਰਾਂ ਕੁੰਡਿਆਂ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾਉਣੇ ਆ, ਇੱਥੇ ਆਪਣੇ ਆਹ ਕੁੰਡੇ ਦਸ ਆਉਣੇ ਚਾਹੀਦੇ ਆ। ਦਸ ਪੰਜ ਆਪਣੇ ਇਸ ਡਿਜ਼ਾਈਨ ਦੇ ਹੋਣਗੇ, ਪੰਜ ਜਿਹੜਾ ਆਪਾਂ ਇੱਥੇ ਅੱਗੇ ਕਰਕੇ ਪਾਵਾਂਗੇ ਉਹਦੇ ਹੋਣਗੇ ਜੀ। ਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਉਲਟੀ ਸਿਲਾਈ। ਉਲਟੀ ਸਿਲਾਈ 'ਚ ਆਪਾਂ ਪੰਜ ਕੁੰਡੇ ਸਿੱਧੇ ਬਣਾਵਾਂਗੇ। ਇਹਦੇ 'ਚ ਆਪਾਂ ਉਲਟੀ ਸਿਲਾਈ 'ਚ ਜਿਵੇਂ ਦੇ ਆਪਣੇ ਕੁੰਡੇ ਆਪਣੇ ਕੋਲੇ ਹੋਣਗੇ, ਆਪਾਂ ਉਸੇ ਤਰ੍ਹਾਂ ਹੀ ਬਣਾਵਾਂਗੇ ਜੀ। ਅੱਠ ਕੁੰਡੇ ਸਿੱਧੇ ਬਣਾਵਾਂਗੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਪੰਜ ਕੁੰਡੇ ਸਿੱਧੇ।
ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੀ ਸਿਲਾਈ ਆ ਗਈ ਜੀ। ਇੱਥੇ ਬਣਾਵਾਂਗੇ ਆਪਾਂ ਤਿੰਨ ਕੁੰਡੇ ਉਲਟੇ। ਇਹ ਆਪਣਾ ਹੈਗਾ ਡਿਜ਼ਾਈਨ ਜੀ, ਸਕਿੱਪ ਜਮਾਂ ਨਹੀਂ ਕਰਨ ਵਾਲਾ। ਅਤੇ ਹੁਣ ਦੇਖੋ ਜੀ, ਆਪਾਂ ਚਾਰ ਕੁੰਡੇ ਫੇਰ ਇਸ ਤਰ੍ਹਾਂ ਤਾਰਨੇ ਆ। ਜਿਹੜੇ ਆ ਦੋ ਕੁੰਡੇ ਉਲਟੇ ਆ ਇੱਧਰੋਂ ਲਏ, ਇਹਨਾਂ ਨੂੰ ਆਪਾਂ ਫੇਰ ਇੱਧਰ ਲੈ ਕੇ ਆਉਣਾ। ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਇੱਧਰ ਲੈ ਕੇ ਆਉਣਾ ਜੀ। ਦੋ ਕੁੰਡੇ ਦਾ ਹੁਣ ਆਪਾਂ ਸਿੱਧੇ ਬਣਾਵਾਂਗੇ ਆਹ ਵਾਲੇ। ਜਿਹੜੇ ਉਲਟੇ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਇੱਧਰੋਂ ਦੋ ਕੁੰਡੇ ਲੈਣੇ ਆਪਾਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲਵਾਂਗੇ ਸਿਲਾਈ ਤੇ। ਆਹ ਵਾਲੇ ਦੋ ਕੁੰਡੇ ਆਪਾਂ ਤਾਰ ਕੇ ਇਹਨਾਂ ਨੂੰ ਇੱਧਰ ਕਰ ਲਵਾਂਗੇ। ਇਹਨਾਂ ਨੂੰ ਆਪਾਂ ਉਲਟੇ ਬਣਾਉਣਾ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਉਲਟੀ ਸਿਲਾਈ 'ਚ ਆਪਣੇ ਕੋਲ ਜਿਵੇਂ ਦੇ ਕੁੰਡੇ ਹੈਗੇ ਆਪਾਂ ਉਵੇਂ ਦੇ ਬਣਾਉਣੇ। ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਏ, ਇੱਕ, ਦੋ ਕੁੰਡੇ ਉਲਟੇ, ਦੋ ਸਿੱਧੇ। ਇੱਥੇ ਆਪਣੇ ਕੋਲੇ ਚਾਰ ਕੁੰਡੇ ਉਲਟੇ ਬਣਨਗੇ ਜੀ। ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ। ਸਿੱਧੀ ਸਾਈਡ ਆ ਗਏ। ਇੱਥੇ ਆਪਾਂ ਦੇਖੋ ਜੀ, ਹੁਣ ਇੱਕ ਕੁੰਡਾ ਬਣਾਵਾਂਗੇ ਉਲਟਾ। ਫਿਰ ਤੋਂ ਆਪਾਂ ਜਿਹੜੇ ਦੋ ਕੁੰਡੇ ਆ, ਹੁਣ ਆਪਾਂ ਫੇਰ ਇੱਧਰ ਲੈ ਕੇ ਜਾਣੇ ਆ, ਆਹ ਵਾਲੇ ਕੁੰਡੇ ਇੱਧਰ ਲੈ ਕੇ ਆਉਣੇ ਆ। ਉਤਾਰ ਕੇ ਇਹਨਾਂ ਨੂੰ ਆਪਾਂ ਸਿਲਾਈ ਤੇ ਇਸ ਤਰ੍ਹਾਂ ਲੈ ਲਵਾਂਗੇ, ਅੱਗੇ ਪਿੱਛੇ ਕਰ ਲਵਾਂਗੇ। ਇਹਨਾਂ ਨੂੰ ਆਪਾਂ ਸਿੱਧੇ ਬਣਾਉਣਾ, ਆਹ ਵਾਲੇ ਕੁੰਡੇ ਆਪਾਂ ਉਲਟੇ ਬਣਾਉਣੇ ਜੀ।
ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਕੋਲੇ ਆਹ ਦੋ ਕੁੰਡੇ ਉਲਟੇ ਆ ਅਤੇ ਇੱਥੇ ਚਾਰ ਕੁੰਡੇ ਆਹ ਵਾਲੇ ਸਿੱਧੇ ਆ, ਇਹਨਾਂ ਨੂੰ ਦੋ ਕੁੰਡੇ ਤਾਰਾਂ, ਚਾਰ ਕੁੰਡੇ ਤਾਰਾਂਗੇ। ਉਲਟੇ ਕੁੰਡੇ ਪਹਿਲਾਂ ਇਸ ਸਿਲਾਈ 'ਤੇ ਲਵਾਂਗੇ, ਜਿਹੜੇ ਸਿੱਧੇ ਆ ਉਹਨਾਂ ਨੂੰ ਆਪਾਂ ਇਸ ਸਿਲਾਈ 'ਤੇ ਲਵਾਂਗੇ। ਇਸ ਸਿਲਾਈ 'ਤੇ ਇੱਕ 'ਤੇ ਕਰਕੇ ਦੋ ਕੁੰਡੇ ਆਪਾਂ ਇਹ ਸਿੱਧੇ ਬਣਾ ਲਵਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਹੁਣ ਇੱਧਰੋਂ ਕਰਨੇ ਆਪਾਂ ਆਹ ਕੁੰਡੇ। ਹੁਣ ਆਪਾਂ ਜਿਹੜੇ ਆਹ ਉਲਟੇ ਕੁੰਡੇ ਆ ਸੀ, ਇਹਨਾਂ ਨੂੰ ਆਪਾਂ ਸਿਲਾਈ 'ਤੇ ਲੈਣਾ ਪਹਿਲਾਂ ਇਸ ਤਰ੍ਹਾਂ। ਆਹ ਵਾਲੇ ਸਿੱਧੇ ਕੁੰਡੇ ਆਪਾਂ ਇੱਧਰ ਲੈ ਆਉਣੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਦੋ ਕੁੰਡੇ ਸਿੱਧੇ। ਹੁਣ ਫਿਰ ਤੋਂ ਆਹ ਦੋ ਕੁੰਡੇ ਜਿਹੜੇ ਆ ਇਹਨਾਂ ਨੂੰ ਸਿਲਾਈ 'ਤੇ ਲਵਾਂਗੇ ਪਹਿਲਾਂ, ਆਹ ਵਾਲੇ ਦੋ ਕੁੰਡੇ ਇੱਧਰ ਕਰ ਲਵਾਂਗੇ, ਇਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਉਲਟਾ ਅਤੇ ਇੱਕ ਸਿੱਧਾ। ਆਪਾਂ ਹੁਣ ਉਲਟੀ ਸਿਲਾਈ, ਚਲੋ ਇੱਥੇ ਦੱਸ ਦਿੰਦੇ ਹਾਂ ਜੀ, ਫਿਰ ਕਈ ਵਾਰੀ ਭੁਲੇਖਾ ਲੱਗ ਜਾਂਦਾ। ਇੱਕ ਕੁੰਡਾ ਤਾਰਿਆ, ਇੱਕ ਆਪਾਂ ਸਿੱਧਾ ਬਣਾ ਲਿਆ, ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ। ਇੱਥੇ ਆਪਣੇ ਬਣਨਗੇ ਜੀ ਚਾਰ ਕੁੰਡੇ ਸਿੱਧੇ, ਚਾਰ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਫਿਰ ਤੋਂ ਦੋ ਉਲਟੇ। ਅੱਗੇ ਹੁਣ ਆਪਾਂ ਦੋ ਸਿਲਾਈਆਂ ਬਣਾਉਣੀਆਂ ਜਿਹੜੀਆਂ ਆਪਾਂ ਤੁਹਾਨੂੰ ਦੱਸ ਦਿੰਦੇ, ਮੈਂ ਬਣਾ ਕੇ ਫਿਰ ਮਿਲਦੀ ਹਾਂ। ਜਿਵੇਂ ਦੇ ਆਪਣੇ ਕੋਲ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਬਣਾਉਣੇ, ਇਹਦੇ 'ਚ ਕੁਛ ਨਹੀਂ ਕਰਨਾ। ਜਿਵੇਂ ਆਪਾਂ ਉਲਟੀ ਸਿਲਾਈ ਬਣਾਈ ਆ ਇਸ ਤਰ੍ਹਾਂ, ਇੱਕ ਆ ਦੋ ਉਲਟੇ, ਦੋ ਦੋ ਸਿੱਧੇ, ਦੋ ਉਲਟੇ, ਇਸ ਤਰ੍ਹਾਂ ਕਰਕੇ ਬਣਾਉਣੀ ਹੈ। ਇਹਦੇ 'ਚ ਆਪਾਂ ਡਿਜ਼ਾਈਨ ਕੁਛ ਵੀ ਨਹੀਂ ਬਣਾਉਣਾ, ਬਣਾ ਕੇ ਆਪਾਂ ਫਿਰ ਮਿਲਦੇ ਹਾਂ ਜੀ। ਅਤੇ ਲਓ ਜੀ, ਆਪਾਂ ਇੱਕ ਸਿੱਧੀ ਸਿਲਾਈ ਅਤੇ ਇੱਕ ਉਲਟੀ ਸਿਲਾਈ ਜਿਵੇਂ ਆਪਣੇ ਕੋਲੇ ਕੁੰਡੇ ਸੀ ਆਪਾਂ ਉਸੇ ਤਰ੍ਹਾਂ ਹੀ ਬਣਾਏ ਆ ਜੀ। ਆ ਦੇਖੋ, ਇੱਥੇ ਆਪਾਂ ਕੁਛ ਵੀ ਨਹੀਂ ਕੀਤਾ, ਇੱਕ ਸਿਲਾਈ ਆਪਾਂ ਸਿੱਧੀ ਬਣਾ ਲਈ, ਫਿਰ ਇੱਕ ਆਪਾਂ ਇਹ ਉਲਟੀ ਬਣਾ ਲਈ। ਜਿਵੇਂ ਕੁੰਡੇ ਸੀਗੇ ਆਪਾਂ ਉਵੇਂ ਉਵੇਂ ਬਣਾ ਲਏ। ਦੇਖੋ ਜੀ, ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ ਹਾਂ। ਅਤੇ ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਇਆ। ਹੁਣ ਆਪਾਂ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਹੈਗੇ ਆ ਉਲਟੇ, ਹੁਣ ਇਹਨਾਂ ਨੂੰ ਆਪਾਂ ਬਾਹਰ ਫੇਰ ਲੈ ਕੇ ਆਉਣਾ। ਪਹਿਲਾਂ ਲਵਾਂਗੇ ਸਿਲਾਈ ਤੇ, ਆਹ ਕੁੰਡੇ ਆਪਾਂ ਇੱਧਰ ਹੁਣ ਇਸ ਤਰ੍ਹਾਂ ਕਰ ਲਵਾਂਗੇ। ਇਹਨਾਂ ਨੂੰ ਆਪਾਂ ਉਲਟੇ ਬਣਾਉਣਾ ਹੈ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਫਿਰ ਤੋਂ ਆਪਾਂ ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਉਲਟੇ ਦਿਖਦੇ ਆਪਾਂ ਨੂੰ ਇੱਧਰ, ਇਹਨਾਂ ਨੂੰ ਆਪਾਂ ਇੱਥੇ ਲਵਾਂਗੇ ਸਿਲਾਈ ਤੇ, ਤੇ ਇਹਨਾਂ ਸਿੱਧੇ ਕੁੰਡਿਆਂ ਨੂੰ ਆਪਾਂ ਇੱਧਰ ਲੈ ਲਵਾਂਗੇ। ਇਹਨਾਂ ਨੂੰ ਫਿਰ ਇੱਧਰ ਲੈ ਕੇ ਇਹਨਾਂ ਨੂੰ ਉਲਟੇ ਬਣਾ ਲਵਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਹੁਣ ਦੇਖੋ ਜੀ, ਹੁਣ ਆਪਣੇ ਕੋਲੇ ਪਹਿਲਾਂ ਉਲਟੇ ਆ, ਫਿਰ ਸਿੱਧੇ ਆ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ, ਨਹੀਂ ਤਾਂ ਆਪਾਂ ਊਂ ਉਤਾਰ ਕੇ ਚਾਰੇ ਕੁੰਡੇ ਉਤਾਰ ਕੇ ਵੀ ਲੈ ਸਕਦੇ ਹਾਂ। ਹੁਣ ਆਪਾਂ ਆਹ ਕੁੰਡੇ ਪਿੱਛੇ ਲੈ ਕੇ ਜਾਵਾਂਗੇ, ਇਹਨਾਂ ਨੂੰ ਪਹਿਲਾਂ ਲੈ ਕੇ ਬਣਾਵਾਂਗੇ। ਸਿੱਧੇ ਕੁੰਡੇ ਆਪਾਂ ਪਹਿਲਾਂ ਬਣਾਵਾਂਗੇ। ਇੱਥੇ ਆਪਣੇ ਕੋਲੇ ਚਾਰ ਕੁੰਡੇ ਸਿੱਧੇ ਹੋ ਗਏ, ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ। ਇਸ ਤਰ੍ਹਾਂ ਉਤਾਰ ਕੇ ਵੀ ਆਪਾਂ ਕਰ ਸਕਦੇ ਹਾਂ, ਜਿਵੇਂ ਤੁਹਾਨੂੰ ਚੰਗਾ ਸੌਖਾ ਲੱਗਦਾ ਉਸੇ ਤਰ੍ਹਾਂ ਹੀ ਤੁਸੀਂ ਕਰ ਸਕਦੇ ਹੋ। ਬਹੁਤ ਸੌਖਾ ਹੈ ਜੀ, ਕੋਈ ਔਖਾ ਨਹੀਂ ਲੱਗਦਾ ਹੈਗਾ ਡਿਜ਼ਾਈਨ। ਇੱਕ ਵਾਰੀ ਬਸ ਸਟਾਰਟਿੰਗ ਸਹੀ ਹੋ ਜਾਵੇ ਤਾਂ ਡਿਜ਼ਾਈਨ ਆਪਣੇ ਆਪ ਹੀ ਅੱਗੇ ਤੁਰਿਆ ਜਾਂਦਾ ਹੈ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਇੱਕ ਕੁੰਡਾ ਉਤਾਰਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ ਆਪਾਂ ਇੱਥੇ, ਦੋ ਕੁੰਡੇ ਉਲਟੇ, ਦੋ ਸਿ ਦੋ ਸਿੱਧੇ, ਚਾਰ ਕੁੰਡੇ ਉਲਟੇ ਬਣਾਵਾਂਗੇ ਜੀ ਇੱਥੇ ਆਪਾਂ। ਫਿਰ ਤੋਂ ਦੋ ਕੁੰਡੇ ਸਿੱਧੇ, ਦੋ ਉਲਟੇ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਆਪਾਂ ਉਲਟੇ ਬਣਾਏ ਜੀ। ਹੁਣ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਆ, ਇਹਨਾਂ ਨੂੰ ਫਿਰ ਆਪਾਂ ਇਹ ਸਿਲਾਈ 'ਤੇ ਲਵਾਂਗੇ ਇਸ ਤਰ੍ਹਾਂ। ਦੋ ਕੁੰਡੇ ਸਿੱਧੇ ਆ ਜਿਹੜੇ ਉਹ ਆਪਾਂ ਇੱਧਰ ਲੈ ਲਵਾਂਗੇ, ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਦੋ ਕੁੰਡੇ ਸਿੱਧੇ, ਅਗਲੇ ਕੁੰਡੇ ਵੀ ਆਪਾਂ ਸਿੱਧੇ ਬਣਾ ਲੈਣੇ ਆ। ਹੁਣ ਫਿਰ ਤੋਂ ਆਹ ਵਾਲੇ ਦੋ ਕੁੰਡੇ ਜਿਹੜੇ ਸਿੱਧੇ, ਇਹਨਾਂ ਨੂੰ ਆਪਾਂ ਪਹਿਲਾਂ ਲੈ ਲੈਣਾ ਸਿਲਾਈ 'ਚ, ਅਤੇ ਜਿਹੜੇ ਦੋ ਕੁੰਡੇ ਉਲਟੇ ਆ ਉਹਨਾਂ ਨੂੰ ਆਪਾਂ ਇੱਧਰ ਲੈ ਲੈਣਾ, ਪਿੱਛੇ ਕਰ ਲਾਂਗੇ। ਸਿੱਧੇ ਕੁੰਡੇ ਆ ਜਿਹੜੇ ਆਪਾਂ ਇਹਨਾਂ ਨੂੰ ਪਹਿਲਾਂ ਬਣਾ ਲਵਾਂਗੇ। ਆਪਣੇ ਕੋਲ ਇੱਧਰ ਪੰਜ ਪੰਜ ਕੁੰਡੇ ਸੀ ਆਪਾਂ ਸਟਾਰਟਿੰਗ 'ਤੇ ਰੱਖੇ, ਪੰਜ ਪੰਜ ਕੁੰਡੇ ਆਪਾਂ ਫਿਰ ਬਾਹਰ ਲੈ ਆਂਦੇ ਦੋਨਾਂ ਸਾਈਡਾਂ ਤੋਂ। ਦੇਖੋ ਜੀ, ਪੰਜ ਕੁੰਡੇ ਆਪਣੇ ਕੋਲੇ ਉਲਟੇ ਹੋ ਗਏ ਇੱਧਰ ਅਤੇ ਪੰਜ ਹੀ ਆਪਣੇ ਕੋਲੇ ਇੱਧਰ ਹੋ ਗਏ, ਅੱਠ ਕੁੰਡੇ ਆਪਣੇ ਆ ਸਿੱਧੇ ਹੋ ਗਏ। ਉਲਟੀ ਸਿਲਾਈ ਆਪਾਂ ਜਿਵੇਂ ਕੁੰਡੇ ਹੈਗੇ ਆਪਾਂ ਉਵੇਂ ਬਣਾ ਕੇ ਮਿਲਦੇ ਹਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਪੰਜ ਕੁੰਡੇ ਆਪਾਂ ਸਿੱਧੇ ਬਣਾਏ, ਅੱਠ ਕੁੰਡੇ ਆਪਾਂ ਉਲਟੇ ਬਣਾਏ, ਪੰਜ ਸਿੱਧੇ। ਅਤੇ ਹੁਣ ਆਪਾਂ ਇਹ ਡਿਜ਼ਾਇਨ ਸਟਾਰਟ ਕਰਨਾ ਦੁਬਾਰਾ ਤੋਂ ਫਿਰ। ਤਾਂ ਫਿਰ ਦੇਖੋ ਜੀ, ਆਪਾਂ ਪੰਜ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ ਪੰਜ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਆਪਣੇ ਆਹ ਚਾਰ ਕੁੰਡੇ ਆ, ਅੱਠ ਕੁੰਡੇ ਆ, ਅਤੇ ਆਹ ਪਹਿਲਾਂ ਵਾਲੇ ਚਾਰ ਕੁੰਡੇ ਆਪਾਂ ਪਹਿਲਾਂ ਵਾਂਗੂ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਫਿਰ ਆਪਣਾ ਅਗਲਾ ਡਿਜ਼ਾਇਨ ਸਟਾਰਟ ਕਰਨਾ, ਤਾਂ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਫਿਰ ਕਰ ਦੇਣਾ। ਦੋ ਦੋ ਕੁੰਡਿਆਂ ਨੂੰ ਅਦਲਾ ਬਦਲੀ ਕਰਕੇ ਆਪਾਂ ਸਿੱਧੇ ਹੀ ਬਣਾ ਲੈਣਾ। ਅਤੇ ਅਦਲਾ ਬਦਲੀ ਕਿਵੇਂ ਕਰਨੀ ਹੈ ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਹੁਣ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਇੱਧਰੋਂ ਲਵਾਂਗੇ ਆ ਸਿਲਾਈ 'ਤੇ ਪਹਿਲਾਂ, ਅਤੇ ਆਹ ਵਾਲੇ ਦੋ ਕੁੰਡੇ ਇੱਧਰ ਲੈ ਕੇ ਜਾਵਾਂਗੇ ਅਤੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਦਾਂਗੇ ਜੀ। ਪੰਜ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇਹ ਆਪਣਾ ਹੁਣ ਉੱਪਰ ਦੂਜਾ ਅਗਲਾ ਡਿਜ਼ਾਇਨ ਸਟਾਰਟ ਹੋ ਗਿਆ ਜੀ। ਆਹ ਦੇਖੋ ਜੀ, ਹੁਣ ਬਸ ਇਸੇ ਤਰ੍ਹਾਂ ਹੀ ਆਪਾਂ ਆਹ ਦੋ ਦੋ ਕੁੰਡੇ ਇੱਧਰ ਨੂੰ ਕਰਦੇ ਜਾਵਾਂਗੇ, ਦੋ ਉਲਟੇ ਦੋ ਸਿੱਧੇ, ਦੋ ਉਲਟੇ ਦੋ ਸਿੱਧੇ, ਵਿਚਾਲੇ ਆਪਣੇ ਇੱਥੇ ਚਾਰ ਆ ਜਾਣਗੇ। ਅਤੇ ਪਹਿਲਾਂ ਹੁਣ ਆਪਣੇ ਕੋਲ ਇੱਥੇ ਸਿੱਧੇ ਸਿੱਧੇ ਬਣਨਗੇ ਪਹਿਲਾਂ। ਦੇਖੋ ਜੀ, ਚਾਰ, ਦੋ ਸਲਾਈਆਂ ਵਿੱਚ ਜਿੰਨੀਆਂ ਵੀ ਬਣਨਗੀਆਂ, ਦੋ ਹੀ ਬਣਨਗੀਆਂ ਜੀ। ਅਤੇ ਬਾਕੀ ਮੈਂ ਸਲਾਈਆਂ ਗਿਣੀਆਂ ਨਹੀਂ ਗੀਆਂ, ਕਿ ਆਪਾਂ ਚਲੋ ਵੀਡੀਓ 'ਚ ਦੇਖ ਲਾਂਗੇ ਜਿਵੇਂ ਵੀ ਬਣਾਏ ਹੈਗੇ ਆਪਾਂ। ਅਤੇ ਸਲਾਈਆਂ ਤਾਂ ਚਲੋ ਮੈਂ ਕੁਛ ਨਹੀਂ ਕਹਿੰਦੀ, ਕਈ ਵਾਰੀ ਭੁਲੇਖਾ ਲੱਗ ਜਾਂਦਾ। ਅਤੇ ਫਿਰ ਆਪਣੇ ਕੋਲ ਆਹ ਉਲਟੀਆਂ ਆ ਜਾਣਗੀਆਂ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹ ਅੱਗੇ ਤੋਂ ਅੱਗੇ ਡਿਜ਼ਾਇਨ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਇਨ ਬਣਦਾ ਜੀ। ਅਤੇ ਦੇਖੋ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਆਪਾਂ ਥੋੜ੍ਹਾ ਜਿਹਾ ਬਣਿਆ ਤੁਹਾਨੂੰ ਦਿਖਾਉਂਦੇ ਹਾਂ। ਇਹ ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ ਜੀ ਇਹ, ਅਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਬਣਦਾ। ਦੇਖੋ ਜੀ, ਦੇਖੋ ਜੀ, ਕਿਸੇ ਵੀ ਰੰਗ 'ਤੇ ਪਾ ਸਕਦੇ ਹੋ ਅਤੇ ਹਰੇਕ ਰੰਗ 'ਤੇ ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਇਨ ਹੈ ਜੀ। ਆਪਾਂ ਦੋ ਡਿਜ਼ਾਇਨ ਬਣਾਏ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ, ਸੌਖਾ ਵੀ ਬਹੁਤ ਹੈ ਜੀ, ਕੋਈ ਉਹ ਨਹੀਂ ਹੈਗਾ, ਟਾਈਮ ਨਹੀਂ ਲੱਗਦਾ, ਜਲਦੀ ਜਲਦੀ ਬਹੁਤ ਬਣਦਾ। ਅਤੇ ਆਹ ਬਸ ਇੱਕ ਤੁਸੀਂ ਧਿਆਨ ਰੱਖਣਾ ਕਿ ਜਿਹੜੇ ਆਹ ਮੈਂ ਤਾਂ ਇੱਥੇ ਉਹ ਪੰਜ ਪੰਜ ਕੁੰਡੇ ਹੀ ਪਾਏ ਆ, ਕਿਤੇ ਗਲਤੀ ਨਾ ਕਰ ਲਿਓ ਵੀ ਆਹ ਇੱਥੇ ਪੰਜ ਪੰਜ ਹੀ ਰੱਖ ਲਓ। ਇੱਥੇ ਆਪਾਂ ਇਹ ਦਸ ਕੁੰਡੇ ਪਾਉਣੇ ਆ ਜੀ। ਆਹ ਜੀ ਆਪਾਂ ਜਦੋਂ ਪੂਰਾ ਡਿਜ਼ਾਇਨ ਬਣਾਉਣਾ ਕੋਟੀ ਸਵੈਟਰ 'ਤੇ, ਤਾਂ ਆਪਣੇ ਇੱਥੇ ਵਿੱਚ ਦਸ ਕੁੰਡੇ, ਸਾਈਡਾਂ 'ਤੇ ਭਾਵੇਂ ਪੰਜ ਪੰਜ ਚੱਲਣਗੇ ਜੀ, ਦੋਨੇ ਸਾਈਡ ਪੰਜ ਪੰਜ ਹੀ ਚੱਲਣਗੇ ਜੀ, ਕਿਉਂਕਿ ਪੰਜ ਪੰਜ ਕੁੰਡੇ ਹੀ ਆਪਾਂ ਨੂੰ ਚਾਹੀਦੇ ਆ। ਸਾਈਡਾਂ 'ਤੇ ਪੰਜ ਪੰਜ ਹੋਣਗੇ, ਵਿਚਾਲੇ ਦਸ ਹੋਣਗੇ, ਬਸ ਇੰਨਾ ਧਿਆਨ ਰੱਖ ਲਿਓ ਜੀ। ਅਤੇ ਦੇਖੋ ਜੀ, ਬਹੁਤ ਸੋਹਣਾ ਡਿਜ਼ਾਇਨ ਬਣ ਕੇ ਤਿਆਰ ਹੋਇਆ। ਅਤੇ ਚਲੋ ਜੀ, ਵੱਧ ਤੋਂ ਵੱਧ ਹੁਣ ਆਪਣੀ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਅਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ, ਅਤੇ ਚੈਨਲ ਨੂੰ subscribe ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।